ਮਾਮਲਾ ਅੰਮ੍ਰਿਤਸਰ ਦੇ ਛੇਹਰਟੇ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਪ੍ਰਿੰਸ ਨਾਮ ਦੇ ਨੌਜਵਾਨ ਨੂੰ ਰਾਤ ਕੰਮ ਤੋਂ ਘਰ ਵਾਪਸ ਆਉਂਦਿਆਂ ਕਰੇਟਾ ਗੱਡੀ ਵੱਲੋਂ ਟੱਕਰ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ। ਉਸ ਨੂੰ ਅਰੋੜਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ।
ਇਹ ਲੜਕਾ ਹੈ ਜੀ ਪ੍ਰਿੰਸ ਆਫ ਵਰੁਣ ਕੁਮਾਰ, ਇਹ ਮੇਰੇ ਕੋਲ ਕੰਮ ਕਰਦਾ ਹੈ। ਇਹਨੂੰ ਆ ਰਿਹਾ ਸੀ ਹੁਣੇ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ, ਇੱਥੇ ਛੱਡ ਚੌਂਕ 'ਚ ਇਹਨੂੰ ਕਰੇਟਾ ਕਾਰ ਵਾਲੇ ਨੇ ਟੱਕਰ ਮਾਰਤੀ ਹੈ। ਇਹਦੀ ਸਾਰੀ ਐਕਟਿਵਾ ਵੀ ਬੁਰੀ ਤਰ੍ਹਾਂ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ, ਇਹਦੀ ਹਾਲਤ ਸੀਰੀਅਸ ਹੈ। ਇਹ ਮੈਨੂੰ ਲੱਗਦਾ ਕਿ ਰੰਜਿਸ਼ਾਂ ਨੇ ਇਹਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਜਲਦੀ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ। ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ, ਫਿਰ ਇਹ ਤੁਹਾਨੂੰ ਦੱਸ।
ਫਿਲਹਾਲ ਕਿਸ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ?
ਇਹ ਅਰੋੜਾ ਹਸਪੀਟਲ ਛੇਹਰਟਾ ਜੀ।
ਹਾਂਜੀ ਸਰ, ਇੱਕ ਜਿਹੜਾ ਐਕਸੀਡੈਂਟ ਹੋਇਆ ਹੈ, ਕਿਹਨਾਂ ਦਾ ਹੋਇਆ ਤੇ ਕਿਸ ਜਗ੍ਹਾ ਤੇ?
ਇਹ ਭਾਜੀ ਡਿਵਾਈਡਰ ਦੇ ਵਿੱਚ ਹੋਇਆ 8 ਕੁ ਵਜੇ ਕਰੀਬ, 8:15 ਵਜੇ ਸਾਨੂੰ ਇਤਲਾਹ ਮਿਲੀ ਕਿ ਡਿਵਾਈਡਰ ਦੇ ਵਿੱਚ ਕਰੇਟਾ ਗੱਡੀ ਦਾ ਐਕਟਿਵਾ ਦਾ ਐਕਸੀਡੈਂਟ ਹੋਇਆ, ਜਦ ਕਿ ਡਿਵਾਈਡਰ 'ਚ ਮਨਾ ਕੀਤਾ ਗੱਡੀ ਚੜ੍ਹਨੇ, ਫਿਰ ਵੀ ਲੋਕੀ ਨਹੀਂ ਬਾਜ਼, ਐਕਸੀਡੈਂਟ ਹੋਇਆ, ਜਿਸ ਕਰਕੇ ਲੜਕੇ ਦੇ ਜਿਹੜੀਆਂ ਵਾ ਸੱਟਾਂ ਲੱਗੀਆਂ ਐਕਟਿਵਾ ਵਾਲੇ ਦੇ, ਐਕਟਿਵਾ ਦੀ ਫ੍ਰੈਕਚਰ ਹੋਈ ਆ। ਉਹਨੂੰ ਇੱਥੇ ਅਰੋੜਾ ਹਸਪਤਾਲ ਦਾਖਲ ਕਰਾਇਆ ਵਾ। ਉਹ ਜਿਹੜੇ ਗੱਡੀ ਵਾਲੇ, ਉਹਨਾਂ ਦੇ ਰਿਲੇਟਿਵ ਵੀ ਆ ਗਏ, ਉਹਦਾ ਆਪਸ ਵਿੱਚ ਚੱਲ ਰਿਹਾ ਜੀ, ਆਪਣੇ ਜੋ ਵੀ ਉਹ ਕਰਨਾ।
ਗੱਡੀ ਵਾਲਾ ਜਿਹੜਾ ਉਹ ਮੌਕੇ ਤੇ ਸੀ ਜਾਂ ਫਰਾਰ?
ਮੌਕੇ ਤੇ ਉਹ ਦਾਖਲ ਗਿਆ, ਉਹਨੂੰ ਗੱਡੀ ਪਤਾ ਲੱਗਾ ਵਾ, ਜਦੋਂ ਪਤਾ ਲੱਗਾ ਗੱਡੀ ਨੂੰ ਦਾਖਲ ਕਰਾਇਆ। ਬਾਕੀ ਉਹਨਾਂ ਦੇ ਗੱਡੀ ਵਾਲੇ ਦੇ ਬੰਦੇ ਵੀ ਆ ਗਏ ਆ, ਉਹ ਉਹਨਾਂ ਦਾ ਇਲਾਜ ਕਰਾ ਰਹੇ।
ਤੇ ਜਿਹੜਾ ਲੜਕਾ, ਉਹਦਾ ਕੀ ਨਾਮ ਸੀ ਜਿਹੜਾ
ਵਰਨ ਕੁਮਾਰ ਕਹਿੰਦੇ ਦਾ ਸੀ।
ਜਿਹਨਾਂ ਵੱਲੋਂ ਐਕਸੀਡੈਂਟ ਕੀਤਾ ਗਿਆ ਉਹ?
ਉਹਦਾ ਨੀ ਨਾਂ ਪਤਾ ਚੱਲਿਆ।
ਪਹਿਲਾਂ ਹੀ ਨਿਕਲ ਚੁੱਕੇ ਸੀਗੇ?
ਹਾਂਜੀ, ਆ ਪੁਲਿਸ ਦੇ ਆਉਣ ਤੋਂ ਪਹਿਲਾਂ ਜਾ ਚੁੱਕੇ, ਉਹ ਤੈਨੂੰ ਦਾਖਲ ਕਰਾ ਕੇ ਚਲੇ ਗਏ।
ਹੁਣ ਪੁਲਿਸ ਵੱਲੋਂ ਬਣਦੀ ਕੀ ਕਾਰਵਾਈ?
ਬਾਕੀ ਵੇਖਦੇ ਆ ਜੀ ਹੁਣ ਜੋ ਬੰਦੀ ਪਰ ਦੇ ਬਿਆਨ ਦੇ ਕਾਬਲ ਨੇ, ਬਿਆਨ ਦਿੰਦਾ ਉਹਦੇ ਮੁਤਾਬਕ ਫਿਰ ਕਾਰਵਾਈ ਕਰਾਂ।
ਫਿਲਹਾਲ ਉਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਲਾਲ ਠੀਕ ਹੈ ਵੈਸੇ, ਜੇ ਹੋਸ਼ ਨਹੀਂ ਹੈ, ਜਦੋਂ ਹੋਸ਼ ਨਹੀਂ ਪਤਾ ਲੱਗਦਾ, ਐਕਸਰਾ ਵਗੈਰਾ ਕਰਾ ਰਹੇ ਆਪਣੇ, ਸੀਟੀ ਸਕੈਨ ਕਰਾ ਰਹੇ ਉਹਦੇ। ਉਹ ਹੁਣ ਜਾ ਰਹੇ, ਉਹ ਦੋਵੇਂ ਪਾਰਟੀਆਂ ਹੋ ਗਈਆਂ ਆਪਣੇ ਵਿੱਚ, ਕਰਾ ਰਹੇ, ਇਲਾਜ ਕਰਾ ਰਹੇ।
ਅਰੋੜਾ ਹਸਪੀਟਲ ਦੇ ਵਿੱਚ?
ਹਾਂਜੀ, ਅਰੋੜਾ।
ਮਾਮਲਾ ਅੰਮ੍ਰਿਤਸਰ ਦੇ ਛੇਹਰਟੇ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਪ੍ਰਿੰਸ ਨਾਮ ਦੇ ਨੌਜਵਾਨ ਨੂੰ ਰਾਤ ਕੰਮ ਤੋਂ ਘਰ ਵਾਪਸ ਆਉਂਦਿਆਂ ਕਰੇਟਾ ਗੱਡੀ ਵੱਲੋਂ ਟੱਕਰ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ। ਉਸ ਨੂੰ ਅਰੋੜਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ।
ਇਹ ਲੜਕਾ ਹੈ ਜੀ ਪ੍ਰਿੰਸ ਆਫ ਵਰੁਣ ਕੁਮਾਰ, ਇਹ ਮੇਰੇ ਕੋਲ ਕੰਮ ਕਰਦਾ ਹੈ। ਇਹਨੂੰ ਆ ਰਿਹਾ ਸੀ ਹੁਣੇ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ, ਇੱਥੇ ਛੱਡ ਚੌਂਕ 'ਚ ਇਹਨੂੰ ਕਰੇਟਾ ਕਾਰ ਵਾਲੇ ਨੇ ਟੱਕਰ ਮਾਰਤੀ ਹੈ। ਇਹਦੀ ਸਾਰੀ ਐਕਟਿਵਾ ਵੀ ਬੁਰੀ ਤਰ੍ਹਾਂ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ, ਇਹਦੀ ਹਾਲਤ ਸੀਰੀਅਸ ਹੈ। ਇਹ ਮੈਨੂੰ ਲੱਗਦਾ ਕਿ ਰੰਜਿਸ਼ਾਂ ਨੇ ਇਹਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਜਲਦੀ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ। ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ, ਫਿਰ ਇਹ ਤੁਹਾਨੂੰ ਦੱਸ।
ਫਿਲਹਾਲ ਕਿਸ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ?
ਇਹ ਅਰੋੜਾ ਹਸਪੀਟਲ ਛੇਹਰਟਾ ਜੀ।
ਹਾਂਜੀ ਸਰ, ਇੱਕ ਜਿਹੜਾ ਐਕਸੀਡੈਂਟ ਹੋਇਆ ਹੈ, ਕਿਹਨਾਂ ਦਾ ਹੋਇਆ ਤੇ ਕਿਸ ਜਗ੍ਹਾ ਤੇ?
ਇਹ ਭਾਜੀ ਡਿਵਾਈਡਰ ਦੇ ਵਿੱਚ ਹੋਇਆ 8 ਵਜੇ ਕਰੀਬ, 8:15 ਵਜੇ ਸਾਨੂੰ ਇਤਲਾਹ ਮਿਲੀ ਵੀ ਡਿਵਾਈਡਰ ਦੇ ਵਿੱਚ ਕਰੇਟਾ ਗੱਡੀ ਦਾ ਐਕਟਿਵਾ ਦਾ ਐਕਸੀਡੈਂਟ ਹੋਇਆ, ਜਦ ਕਿ ਡਰਾਈਵਰ ਡਿਵਾਈਡਰ 'ਚ ਮਨਾ ਕੀਤਾ ਗੱਡੀ ਚਲਾਉਣੇ, ਫਿਰ ਵੀ ਲੋਕੀ ਨਹੀਂ ਬਾਜ਼ ਐਕਸੀਡੈਂਟ ਹੋਇਆ, ਜਿਸ ਕਰਕੇ ਲੜਕੇ ਦੇ ਜਿਹੜੀਆਂ ਵਾ ਸੱਟਾਂ ਲੱਗੀਆਂ ਐਕਟਿਵਾ ਵਾਲੇ ਦੇ, ਐਕਟਿਵਾ ਦੀ ਫ੍ਰੈਕਚਰ ਹੋਈ ਆ, ਉਹਨੂੰ ਇੱਥੇ ਅਰੋੜਾ ਹਸਪਤਾਲ ਦਾਖਲ ਕਰਾਇਆ ਵਾ। ਉਹ ਜਿਹੜੇ ਗੱਡੀ ਵਾਲੇ ਉਹਨਾਂ ਦੇ ਰਿਲੇਟਿਵ ਵੀ ਆ ਗਏ, ਉਹਦਾ ਆਪਸ ਵਿੱਚ ਚੱਲ ਰਿਹਾ ਜੀ, ਆਪਣੇ ਜੋ ਵੀ ਉਹਨਾਂ ਕਰਨਾ।
ਗੱਡੀ ਵਾਲਾ ਜਿਹੜਾ ਉਹ ਮੌਕੇ ਤੇ ਸੀ ਜਾਂ ਫਰਾਰ?
ਮੌਕੇ ਤੇ ਉਹ ਦਾਖਲ ਗਿਆ, ਉਹਨੂੰ ਗੱਡੀ ਪਤਾ ਲੱਗਾ ਵਾ, ਜਦੋਂ ਪਤਾ ਲੱਗਾ ਗੱਡੀ ਨੂੰ ਦਾਖਲ ਕਰਾਇਆ, ਬਾਕੀ ਉਹਨਾਂ ਦੇ ਗੱਡੀ ਵਾਲੇ ਦੇ ਬੰਦੇ ਵੀ ਆ ਗਏ ਆ, ਉਹ ਉਹਨਾਂ ਦਾ ਇਲਾਜ ਕਰਾ ਰਹੇ।
ਤੇ ਜਿਹੜਾ ਲੜਕਾ ਉਹਦਾ ਕੀ ਨਾਮ ਸੀ ਜਿਹੜਾ
ਵਰਨ ਕੁਮਾਰ ਕਹਿੰਦੇ ਦਾ ਸੀ।
ਜਿਹਨਾਂ ਵੱਲੋਂ ਐਕਸੀਡੈਂਟ ਕੀਤਾ ਗਿਆ ਉਹ?
ਉਹਦਾ ਨੀ ਨਾਂ ਪਤਾ ਚੱਲਿਆ।
ਪਹਿਲਾਂ ਹੀ ਨਿਕਲ ਚੁੱਕੇ ਸੀਗੇ?
ਹਾਂਜੀ, ਆਹ ਪੁਲਿਸ ਦੇ ਆਉਣ ਤੋਂ ਪਹਿਲਾਂ ਜਾ ਚੁੱਕੇ, ਉਹ ਤੈਨੂੰ ਦਾਖਲ ਕਰਾ ਕੇ ਚਲੇ ਗਏ।
ਹੁਣ ਪੁਲਿਸ ਵੱਲੋਂ ਬਣਦੀ ਕੀ ਕਾਰਵਾਈ?
ਬਾਕੀ ਦੇਖਦੇ ਆ ਜੀ ਹੁਣ ਜੋ ਬੰਦੀ ਪਰ ਦੇ ਬਿਆਨ ਦੇ ਕਾਬਲ ਨੇ, ਬਿਆਨ ਦਿੰਦਾ ਉਹਦੇ ਮੁਤਾਬਕ ਕਾਰਵਾਈ ਕਰਾਂ।
ਫਿਲਹਾਲ ਉਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਲਾਲ ਠੀਕ ਹੈ ਵੈਸੇ, ਜੇ ਹੋਸ਼ ਨਹੀਂ ਹੈ, ਜਦੋਂ ਹੋਸ਼ ਨਹੀਂ ਪਤਾ ਲੱਗਦਾ, ਐਕਸਰਾ ਵਗੈਰਾ ਕਰਾ ਰਹੇ, ਆਪਣੇ ਸੀਟੀ ਸਕੈਨ ਕਰਾ ਰਹੇ ਉਹਦੇ। ਉਹ ਹੁਣ ਜਾ ਰਹੇ, ਉਹ ਦੋਵੇਂ ਪਾਰਟੀਆਂ ਹੋ ਗਈਆਂ ਆਪਣੇ ਵਿੱਚ, ਕਰਾ ਰਹੇ, ਇਲਾਜ ਕਰਾ ਰਹੇ।
ਅਰੋੜਾ ਹਸਪੀਟਲ ਦੇ ਵਿੱਚ?
ਹਾਂਜੀ, ਅਰੋੜਾ।
ਮਾਮਲਾ ਅੰਮ੍ਰਿਤਸਰ ਦੇ ਛੇਹਰਟੇ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਪ੍ਰਿੰਸ ਨਾਮ ਦੇ ਨੌਜਵਾਨ ਨੂੰ ਰਾਤ ਕੰਮ ਤੋਂ ਘਰ ਵਾਪਸ ਆਉਂਦਿਆਂ ਕਰੇਟਾ ਗੱਡੀ ਵੱਲੋਂ ਟੱਕਰ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ। ਉਸ ਨੂੰ ਅਰੋੜਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ।
ਹਾਂਜੀ ਸਰ।
ਇਹ ਲੜਕਾ ਹੈ ਜੀ ਪ੍ਰਿੰਸ ਆਫ ਵਰੁਣ ਕੁਮਾਰ, ਇਹ ਮੇਰੇ ਕੋਲ ਕੰਮ ਕਰਦਾ ਹੈ। ਇਹਨੂੰ ਆ ਰਿਹਾ ਸੀ ਹੁਣੇ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ, ਇੱਥੇ ਛੱਡ ਚੌਂਕ 'ਚ ਇਹਨੂੰ ਕਰੇਟਾ ਕਾਰ ਵਾਲੇ ਨੇ ਟੱਕਰ ਮਾਰਤੀ ਹੈ। ਇਹਦੀ ਸਾਰੀ ਐਕਟਿਵਾ ਵੀ ਬੁਰੀ ਤਰ੍ਹਾਂ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ, ਇਹਦੀ ਹਾਲਤ ਸੀਰੀਅਸ ਹੈ। ਇਹ ਮੈਨੂੰ ਲੱਗਦਾ ਕਿ ਰੰਜਿਸ਼ਾਂ ਨੇ ਇਹਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਜਲਦੀ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ। ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ, ਫਿਰ ਇਹ ਤੁਹਾਨੂੰ ਦੱਸ।
ਉਹ ਫਿਲਹਾਲ ਕਿਸ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ?
ਇਹ ਅਰੋੜਾ ਹਸਪੀਟਲ ਛੇਹਰਟਾ ਜੀ।
ਹਾਂਜੀ ਸਰ, ਇੱਕ ਜਿਹੜਾ ਐਕਸੀਡੈਂਟ ਹੋਇਆ ਹੈ, ਕਿਹਨਾਂ ਦਾ ਹੋਇਆ ਤੇ ਕਿਸ ਜਗ੍ਹਾ ਤੇ?
ਇਹ ਭਾਜੀ ਡਿਵਾਈਡਰ ਦੇ ਵਿੱਚ ਹੋਇਆ 8 ਵਜੇ ਕਰੀਬ, 8:15 ਵਜੇ ਸਾਨੂੰ ਇਤਲਾਹ ਮਿਲੀ ਵੀ ਡਿਵਾਈਡਰ ਦੇ ਵਿੱਚ ਕਰੇਟਾ ਗੱਡੀ ਦਾ ਐਕਟਿਵਾ ਦਾ ਐਕਸੀਡੈਂਟ ਹੋਇਆ, ਜਦ ਕਿ ਡਰਾਈਵਰ ਡਿਵਾਈਡਰ 'ਚ ਮਨਾ ਕੀਤਾ ਗੱਡੀ ਚਲਾਉਣੇ, ਫਿਰ ਵੀ ਲੋਕੀ ਨਹੀਂ ਬਾਜ਼ ਐਕਸੀਡੈਂਟ ਹੋਇਆ, ਜਿਸ ਕਰਕੇ ਲੜਕੇ ਦੇ ਜਿਹੜੀਆਂ ਵਾ ਸੱਟਾਂ ਲੱਗੀਆਂ ਐਕਟਿਵਾ ਵਾਲੇ ਦੇ, ਐਕਟਿਵਾ ਦੀ ਫ੍ਰੈਕਚਰ ਹੋਈ ਆ, ਉਹਨੂੰ ਇੱਥੇ ਅਰੋੜਾ ਹਸਪਤਾਲ ਦਾਖਲ ਕਰਾਇਆ ਵਾ। ਉਹ ਜਿਹੜੇ ਗੱਡੀ ਵਾਲੇ ਉਹਨਾਂ ਦੇ ਰਿਲੇਟਿਵ ਵੀ ਆ ਗਏ, ਉਹਦਾ ਆਪਸ ਵਿੱਚ ਚੱਲ ਰਿਹਾ ਜੀ, ਆਪਣੇ ਜੋ ਵੀ ਉਹਨਾਂ ਕਰਨਾ।
ਗੱਡੀ ਵਾਲਾ ਜਿਹੜਾ ਉਹ ਮੌਕੇ ਤੇ ਸੀ ਜਾਂ ਫਰਾਰ?
ਮੌਕੇ ਤੇ ਉਹ ਦਾਖਲ ਗਿਆ, ਉਹਨੂੰ ਗੱਡੀ ਪਤਾ ਲੱਗਾ ਵਾ, ਜਦੋਂ ਪਤਾ ਲੱਗਾ ਗੱਡੀ ਨੂੰ ਦਾਖਲ ਕਰਾਇਆ, ਬਾਕੀ ਉਹਨਾਂ ਦੇ ਗੱਡੀ ਵਾਲੇ ਦੇ ਬੰਦੇ ਵੀ ਆ ਗਏ ਆ, ਉਹ ਉਹਨਾਂ ਦਾ ਇਲਾਜ ਕਰਾ ਰਹੇ।
ਤੇ ਜਿਹੜਾ ਲੜਕਾ ਉਹਦਾ ਕੀ ਨਾਮ ਸੀ ਜਿਹੜਾ
ਵਰਨ ਕੁਮਾਰ ਕਹਿੰਦੇ ਦਾ ਸੀ।
ਜਿਹਨਾਂ ਵੱਲੋਂ ਐਕਸੀਡੈਂਟ ਕੀਤਾ ਗਿਆ ਉਹ?
ਉਹਦਾ ਨੀ ਨਾਂ ਪਤਾ ਚੱਲਿਆ।
ਪਹਿਲਾਂ ਹੀ ਨਿਕਲ ਚੁੱਕੇ ਸੀਗੇ?
ਹਾਂਜੀ, ਆਹ ਪੁਲਿਸ ਦੇ ਆਉਣ ਤੋਂ ਪਹਿਲਾਂ ਜਾ ਚੁੱਕੇ, ਉਹ ਤੈਨੂੰ ਦਾਖਲ ਕਰਾ ਕੇ ਚਲੇ ਗਏ।
ਹੁਣ ਪੁਲਿਸ ਵੱਲੋਂ ਬਣਦੀ ਕੀ ਕਾਰਵਾਈ?
ਬਾਕੀ ਵੇਖਦੇ ਜੀ ਹੁਣ ਜੋ ਬੰਦੀ ਪਰ ਦੇ ਬਿਆਨ ਦੇ ਕਾਬਲ ਨੇ, ਬਿਆਨ ਦਿੱਤਾ ਉਹਦੇ ਮੁਤਾਬਕ ਕਾਰਵਾਈ ਕਰਾਂ।
ਫਿਲਹਾਲ ਉਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਲਾ ਠੀਕ ਹੈ ਵੈਸੇ, ਜੇ ਹੋਸ਼ ਨਹੀਂ ਹੈ ਹੁੰਦੀ ਤਾਂ ਹੋਸ਼ ਹੀ ਪਤਾ ਲੱਗਦਾ, ਐਕਸਰਾ ਵਗੈਰਾ ਕਰਾ ਰਹੇ, ਆਪਣੇ ਸੀਟੀ ਸਕੈਨ ਕਰਾ ਰਹੇ ਉਹਦੇ। ਉਹ ਹੁਣ ਜਾ ਰਹੇ, ਉਹ ਦੋਵੇਂ ਪਾਰਟੀਆਂ ਹੋ ਗਈਆਂ ਆਪਣੇ ਵਿੱਚ, ਕਰਾ ਰਹੇ, ਇਲਾਜ ਕਰਾ ਰਹੇ।
ਅਰੋੜਾ ਹਸਪੀਟਲ ਦੇ ਵਿੱਚ?
ਹਾਂਜੀ, ਅਰੋੜਾ।